ਖੇਮਕਰਨ ਦੇ ਪਿੰਡ ਚੀਮਾ ਖੁਰਦ ਵਿਖੇ ਮਾਮੂਲੀ ਜਿਹੀ ਤਕਰਾਰ ਨੂੰ ਲੈ ਕੇ ਹੋਏ ਝਗੜੇ ਦੌਰਾਨ ਇੱਕ ਸਾਬਕਾ ਫੌਜੀ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਜਦ ਕਿਤੇ ਜਾ ਰਿਹਾ ਸੀ ਤਾਂ ਉਸ ਨਾਲ ਰੰਜਿਸ਼ ਰੱਖਣ ਵਾਲੇ ਪਿੰਡ ਦੇ ਹੀ ਆਮ ਆਦਮੀ ਪਾਰਟੀ ਦੇ ਮੋਹਤਬਰ ਸ਼ਰਨਜੀਤ ਸਿੰਘ ਅਤੇ ਉਸਦੇ ਸਾਥੀਆਂ ਵੱਲੋਂ ਕਿਰਚ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਡੀਐਸਪੀ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਮੇਰਾ ਵੱਡਾ ਬ੍ਰਦਰ ਸੀ, ਆਰਮੀ ਮੈਨ ਸੀ, ਰਿਟਾਇਰ ਹੋ ਕੇ ਆਇਆ ਸੀ ਤੇ ਅਚਾਨਕ ਹੀ ਜੀ ਪਿੰਡ 'ਚ ਸਾਬਕਾ ਸਰਪੰਚ ਸ਼ਰਨਜੀਤ ਸਿੰਘ ਤੇ ਪ੍ਰਤਾਪ ਸਿੰਘ ਤੇ ਨਾਲ ਉਹਨਾਂ ਦਾ ਭਤੀਆ ਗੁਰਲਾਲ ਸਿੰਘ ਤੇ ਨਾਲ ਉਹਨਾਂ ਦੇ ਜਿਹੜੇ ਹਰ ਟਾਈਮ ਨਾਲ ਰਹਿੰਦੇ ਨੇ ਕਾਲਾ ਸਿੰਘ ਚੌਧਰੀ ਤੇ ਕੋਈ ਇੱਕ ਦੋ ਅਣਪਛਾਤੇ ਬੰਦੇ ਸੀ। ਕੁਝ ਬੰਦਿਆਂ ਫੜ ਕੇ ਰੱਖਿਆ ਤੇ ਇਹਨਾਂ ਨੇ, ਸ਼ਰਨਜੀਤ ਸਿੰਘ ਨੇ ਤੇ ਪ੍ਰਤਾਪ ਸਿੰਘ ਨੇ, ਇਹਨਾਂ ਨੇ ਮੇਰੇ ਭਰਾ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰਤਾ ਜੀ। ਡੈਥ ਹੋ ਗਈ ਮੇਰੇ ਭਰਾ ਦੀ।
ਕੀ ਕੋਈ ਗੋਲੀ ਵੀ ਲੱਗੀ ਹੈ ਜਾਂ?
ਜੀ, ਇਹ ਜੀ ਮੌਕੇ ਤੇ ਪਤਾ ਲੱਗੂ, ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ ਵੀ ਕੀ ਕੀ ਲੱਗਾ ਜੀ। ਉਹਨਾਂ ਨੇ ਤਾਂ ਆਪਦੇ ਵੱਲੋਂ ਮਾਰਤਾ ਜੀ, ਡੈਥ ਹੋ ਗਈ, ਹਸਪੀਟਲ ਵਾਲਿਆਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਹਾਂਜੀ ਇਹ?
ਸਾਨੂੰ ਅਸੀਂ ਮੌਕੇ ਤੇ ਸਾਹਮਣੇ ਵੀਰ ਜੀ ਵੇਖਦੇ ਵੇਖਦੇ ਅਸੀਂ ਭੱਜ ਕੇ ਜਿੰਨੇ ਚਿਰ ਨੂੰ ਗਏ, ਉਹ ਮਾਰ ਕੇ ਭੱਜ ਗਏ ਜੀ ਓਨੇ ਟਾਈਮ।
ਗੋਲੀਆਂ ਵੀ ਚੱਲੀਆਂ ਕੋਈ?
ਵੀਰ ਜੀ, ਹਾਂਜੀ, ਤੇ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਜੀ ਉਹਨਾਂ ਨੇ, ਮਾਰ ਕੇ ਤੇ ਉਹ ਮੌਕੇ ਤੋਂ ਭੱਜ ਗਏ ਜੀ।
ਕੋਈ ਪਹਿਲਾਂ ਵੀ ਕੋਈ ਲਾਗ ਡਾਟ ਹੈਗੀ ਹੈ ਜੀ?
ਪਹਿਲਾਂ ਤੋਂ ਹੀ ਜੀ, ਮੈਂ ਤਾਂ ਛੋਟਾ ਹੁੰਦਾ ਸੀ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਬਹੁਤ ਦੁਖੀ ਕਰਦੇ ਰਹੇ ਨੇ। ਦੁਖੀ ਤਾਂ ਸਾਰੇ ਪਿੰਡ ਨੂੰ ਬਹੁਤ ਕਰਦੇ, ਇਹਨਾਂ ਤੋਂ ਡਰਦਾ ਕੋਈ ਬੋਲਦਾ ਹੀ ਨਹੀਂਗਾ ਜੀ ਵੀ ਇਹ ਮਗਰੋਂ ਸਰਕਾਰਾਂ ਦੀਆਂ ਪਾਵਰਾਂ ਵਿਖਾ ਕੇ ਪਰਚੇ ਕਰਾਉਂਦੇ, ਕਈ ਕੁਝ ਕਰਦੇ ਜੀ। ਇਹਨਾਂ ਨੇ ਪਿੰਡ 'ਚ ਬਹੁਤ ਅੱਤ ਚੁੱਕੀ ਹੈ ਜੀ। ਗੁਰੂ ਘਰ ਨਾਲ ਵੀ ਇਹ ਮੱਥਾ ਲਾਉਂਦੇ ਆ ਜੀ। ਗੁਰੂ ਘਰ 'ਚ ਜੇ ਕੋਈ ਸੇਵਾ ਕਰਦਾ ਹੈ, ਉਹਨਾਂ ਨੂੰ ਰੋਕਦੇ ਨੇ, ਅਸੀਂ ਐ ਨਹੀਂ ਕਰਨ ਦੇਣਾ, ਅਸੀਂ ਐ ਨਹੀਂ। ਸਾਰੇ ਪਿੰਡ ਨੂੰ ਕਹਿੰਦੇ ਸਾਡੇ ਅਧੀਨ ਚੱਲੋ, ਜੇ ਕੋਈ ਨਹੀਂ ਚੱਲਦਾ ਉਹਦੇ ਨਾਲ ਝਗੜਾ ਕਰਦੇ ਨੇ, ਉਹਨੂੰ ਕੁੱਟਦੇ ਮਾਰਦੇ ਵੀ ਨੇ ਤੇ ਪਰਚੇ ਵੀ ਕਰਾਉਂਦੇ ਰਹੇ ਪਿੱਛੇ। ਸਾਡੀ ਜ਼ਮੀਨ ਹੈ ਜੀ, ਗੁਜ਼ਾਰਾ ਕਰਦੇ ਹਾਂ ਅਸੀਂ, ਥੋੜੀ ਜਿਹੀ ਸਾਡੀ ਜ਼ਮੀਨ ਹੈ। ਸਾਡਾ ਫਾਦਰ ਸਾਹਿਬ ਵੀ ਇਹਨਾਂ ਤੋਂ ਦੁਖੀ ਹੋਏ, ਚੜ੍ਹਾਈ ਕਰ ਗਿਆ ਸੀ ਜੀ, ਡੈਥ ਹੋ ਗਈ ਸਾਡੇ ਫਾਦਰ ਸਾਹਿਬ ਦੀ ਵੀ।
ਸਰਪੰਚ ਨੇ?
ਜੀ, ਸਾਬਕਾ ਸਰਪੰਚ ਨੇ ਤੇ।
ਕਿਹੜੀ ਪਾਰਟੀ ਦੇ?
ਇਹ ਜੀ ਇਸ ਟਾਈਮ ਆਮ ਆਦਮੀ ਪਾਰਟੀ ਦੇ ਜੀ।
ਮਤਲਬ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਗੋਲੀ ਚਲਾਈ, ਮਤਲਬ ਆਹ ਤੁਹਾਡੇ ਵੀਰ ਨੂੰ ਜ਼ਖਮੀ ਕੀਤਾ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਇਹ ਜੀ ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ, ਜਿਹੜੀ ਵੀ ਪਾਰਟੀ ਅੱਗੇ ਆਉਣ ਲੱਗਦੀ ਆ ਕਿ ਹਾਂ ਇਹਨੇ ਬਣ ਜਾਣਾ ਹੈ, ਉਸੇ ਪਾਸੇ ਹੋ ਜਾਂਦੇ ਨੇ। ਬਿਨਾਂ ਵੋਟਾਂ ਤੋਂ ਧੱਕੇ ਨਾਲ ਹੀ ਸਰਪੰਚ ਬਣੇ ਆ ਜੀ ਪਿੰਡ 'ਚ। ਅਸੀਂ ਤਾਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਤਾਂ ਇਨਸਾਫ ਚਾਹੀਦਾ। ਮੇਰੇ ਭਰਾ ਦੀ ਇਹਨਾਂ ਨੇ ਉੱਤੇ ਚੜ੍ਹ ਕੇ ਬੇਰਹਿਮੀ ਨਾਲ ਇਹਨਾਂ ਨੇ ਕਤਲ ਕੀਤਾ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਅੱਜ ਉੱਥੇ ਨਾਲੀ ਤੇ ਕੋਈ ਸਫਾਈ ਸਫੂਈ ਤੋਂ ਇਹ ਗੁਰਭੇਜ ਸਿੰਘ ਜਿਹੜੇ ਇਹ ਲਾਗੋਂ ਲੰਘਣ ਡਏ, ਇਹਨਾਂ ਦੇ ਤਿੰਨਾਂ ਚੌਹਾਂ ਜਾਣਿਆਂ ਨੇ ਇਹਨੂੰ ਘੇਰ ਕੇ ਅਟੈਕ ਕੀਤਾ। ਬਾਕੀ ਅਜੇ ਮੈਂ ਮੌਕੇ ਤੇ ਪਹੁੰਚਿਆ ਹੀ ਆ ਜੀ। ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, FIR ਦਰਜ ਕਰ ਰਹੇ ਆ, ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਆ ਉਹ ਕਾਰਵਾਈ ਵੀ ਕਰਾਂਗੇ ਤੇ ਜਲਦ ਤੋਂ ਜਲਦ ਮੁਲਜ਼ਮ ਫੜ ਕੇ ਤੁਹਾਡੇ ਸਾਹਮਣੇ ਸਲਾਖਾਂ ਦੇ ਪਿੱਛੇ ਵੀ ਦਾਂਗੇ ਤੇ ਜਿਹੜੀ ਸਾਡਾ ਲਾਅ ਕਹਿੰਦਾ ਉਹਦੇ ਮੁਤਾਬਕ ਅਸੀਂ ਆਪਣੀ ਪੂਰੀ ਕਾਰਵਾਈ ਵੀ ਕਰਾਂਗੇ।